ਕੀ ਕਾਰਨ ਬਣਿਆ ਜੀ ਜਿਹੜਾ ਪਰਚਾ ਦਰਜ ਹੋਇਆ?
ਵੇਖੋ ਜੀ, ਇਹ ਇੱਕ ਸਿਆਸੀ ਦਬਾਅ ਦਾ ਕਾਰਨ ਆ। 1923 ਦਾ ਇਹ ਜਿਹੜੀ ਆ ਘਟਨਾ ਵਾ, ਉਹ ਫੌਜਾਂ ਨਾਲ ਆ, ਜਿਨ੍ਹਾਂ ਦੀ ਮਗਰ ਫੋਟੋ ਆ। ਉਹਨਾਂ ਉੱਥੇ ਕਿਹਾ ਵੀ ਐਸਐਸਪੀ ਸਾਹਿਬ ਨੂੰ ਕਿ ਇਹ ਯਾਰ ਗਾਨਾ 2023 ਦੀ ਜਿਹੜੀ ਹੈ, ਅੱਜ ਪੁਰਾਣੀ ਗੱਲ ਹੈ ਇਹ। ਅੱਜ ਵੇਖੋ ਪਰਚਾ ਉਸ ਨੌਜਵਾਨ ਤੇ ਹੋ ਰਿਹਾ ਕਿ ਹੋਰ ਕਿਉਂ ਰਿਹਾ? ਕਿਉਂਕਿ ਉਹ ਅਕਾਲੀ ਦਲ ਵਾਰਸ ਪੰਜਾਬ ਨਾਲ ਚੱਲ ਰਿਹਾ। ਮੈਂ ਹਰ ਇੱਕ ਦੇ ਪੰਜਾਬ ਦੇ ਐਸਐਸਪੀ ਸਾਹਿਬ ਨੂੰ, ਆਈਪੀਐਸ ਆ, ਤੁਸੀਂ ਮਾਲਕ ਜੇ, ਇਹ ਜਿਹੜੇ ਪਾਣੀ ਦੇ ਬੁਲਬੁਲੇ ਆਉਂਦੇ ਜਾਂਦੇ ਰਹਿਣੇ ਆ। ਸਿਆਸੀ ਲੋਕਾਂ ਦੇ 5 ਸਾਲ ਜੀਵਨ ਹੁੰਦਾ ਹੈ, ਤੁਹਾਡਾ 60 ਸਾਲ ਤੱਕ ਹੈ। ਮੈਂ ਹਰ ਇੱਕ ਆਈਪੀਐਸ ਨੂੰ ਇਹ ਬੇਨਤੀ ਕਰਦਾ, ਮੈਂ ਹੁਣ ਵੀ ਕਹਿ ਕੇ ਆਇਆ ਕਿ ਅੱਜ ਤੇ ਅਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਪਹੁੰਚ ਗਏ ਤੁਹਾਡੇ ਕੋਲ, ਪਿੰਡਾਂ ਵਿੱਚ ਬਹੁਤ ਗਲਤ ਹੋ ਰਿਹਾ, ਕਿਉਂਕਿ ਘਟੀਆ ਲੋਕ ਇੱਕ ਦੂਜੇ ਤੇ ਇਦਾਂ ਐਫਆਈਆਰਾਂ ਕਟਾਈ ਜਾ ਰਹੇ ਆ, ਉਹ ਵਕੀਲ ਕਰਦੇ ਆ, ਕਿੰਨੇ ਵੱਡੇ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ। ਤੇ ਵੱਧ ਤੋਂ ਵੱਧ ਪ੍ਰਸ਼ਾਸਨ ਨੂੰ ਸੰਭਾਲਣਾ ਸਭ ਤੁਹਾਡਾ ਫਰਜ਼ ਆਈਪੀਐਸ ਲੋਕਾਂ ਦਾ, ਕਿਉਂਕਿ ਤੁਸੀਂ ਇੰਡੀਆ ਦੇ, ਇੰਡੀਅਨ ਪੁਲਿਸ ਸਰਵਿਸ ਆ, ਤੁਹਾਨੂੰ ਕਿਸੇ ਦਾ ਦਬਾਅ ਨਹੀਂ ਹੋਣਾ ਚਾਹੀਦਾ। ਮੈਂ ਇਹ ਹੁਣ ਵੀ ਬੇਨਤੀ ਕਰਕੇ ਤੇ ਮੈਂ ਪੰਜਾਬ ਦੇ ਤੁਹਾਡੇ ਮੀਡੀਆ ਰਾਹੀਂ ਸਾਰੇ ਐਸਐਸਪੀਆਂ ਨੂੰ, ਡੀਸੀ ਸਾਹਿਬਾਨਾਂ ਨੂੰ ਇਹੋ ਹੀ ਬੇਨਤੀ ਕਰਦਾ ਕਿ ਆਪਾਂ ਪੰਜਾਬ ਬਚਾਈਏ। ਇਹਨਾਂ ਨਫ਼ਰਤਾਂ ਤੋਂ, ਜਿਹੜੇ ਸਿਆਸੀ ਲੋਕਾਂ ਦੀ ਨਫ਼ਰਤ ਆ, ਉਹਨਾਂ ਤੋਂ ਉੱਪਰ ਉੱਠ ਕੇ ਇਹਨਾਂ ਲੋਕਾਂ ਦਾ ਬਚਾਅ ਕਰੀਏ, ਕਿਉਂਕਿ ਗਰੀਬ ਆਦਮੀ ਕੋਈ, ਇਹ ਇੱਕ ਬੱਚਾ ਦਿਹਾੜੀਦਾਰ ਨੌਜਵਾਨ ਆ, ਛੋਟੇ ਛੋਟੇ ਦੇ ਬੱਚੇ ਆ। ਹੁਣ ਅੱਜ ਹੀ ਜੇ ਅਸੀਂ ਨਾ ਇੱਥੇ ਪਹੁੰਚਦੇ ਤੇ ਇਸ ਬੰਦੇ ਨੇ ਜੇਲ੍ਹੇ ਚਲੇ ਜਾਣਾ ਸੀ, ਵਕੀਲ ਕਰਨਾ ਪੈਣਾ ਸੀ। ਕਿੰਨਾ ਚਿਰ ਉਹ ਜੇਲ੍ਹ 'ਚ ਰਹਿੰਦਾ, ਪਤਾ ਨਹੀਂ ਕੀ ਕੁਛ ਉਹਦੇ ਨਾਲ ਹੁੰਦਾ, ਤੇ ਗੱਲ ਕੁਛ ਵੀ ਨਹੀਂ, ਇੱਕ ਚਿੱਟਾ ਨਜਾਇਜ਼। ਜਿੱਥੇ ਮਰਜ਼ੀ ਇਨਕੁਆਇਰੀ ਕਰਾਈ ਜਾਏ, ਇਹ ਯਾਰ ਗੰਨ ਆ, ਇੱਥੇ ਫੌਜਾਂ ਸਾਡੇ ਨਾਲ ਆ, ਜਿਨ੍ਹਾਂ ਦਾ ਹੁਣ ਅਸੀਂ ਜਾ ਕੇ ਡੀਐਸਪੀ ਸਾਹਿਬ ਕੋਲ ਬਿਆਨ ਕਰਾਉਣਾ ਹੈ। ਤੇ ਮੈਂ ਅਕਾਲੀ ਦਲ ਵਾਰਸ ਦੇ ਪੰਜਾਬ ਜਿਹੜੇ ਸਾਡੇ ਮੇਰੇ ਵੀ ਬਣੇ ਆ, ਜ਼ਿਲ੍ਹਾ ਦੇ, ਬਲਾਕ ਦੇ, ਸਾਰਿਆਂ ਨੂੰ ਇਹ ਬੇਨਤੀ ਕਰਦਾ, ਝਿਜਕਣ ਦੀ ਲੋੜ ਨਹੀਂ। ਜਿਸੋਂ ਕਿ ਆਪਣੇ ਵਰਕਰ ਤੇ ਨਜਾਇਜ਼ ਹੁੰਦੀ ਹੈ, ਉਸੇ ਵੇਲੇ ਐਸਐਚਓ ਦੇ ਜਾ ਕੇ ਦਾਲਿਓ, ਡੀਐਸਪੀ, ਐਸਐਸਪੀ ਨੂੰ ਉਸੇ ਵੇਲੇ ਜਾ ਕੇ ਮਿਲੋ, ਕਿਉਂਕਿ ਝਿਜਕਣ ਦੀ ਲੋੜ ਨਹੀਂ। ਵੱਧ ਤੋਂ ਵੱਧ ਆਪਣੇ ਵਰਕਰਾਂ ਦਾ ਹੌਸਲਾ ਵਧਾਈ ਕਰੋ, ਕਿਉਂਕਿ ਇਹਨਾਂ ਦਾ ਮਨੋਬਲ ਡਾਊਨ ਨਾ ਹੋਵੇ, ਮਨੋਬਲ ਕਾਇਮ ਹੋ ਸਕੇ।